ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ। ਕੋਠੇ ਤੇ ਪਏ ਐ, ਸੀਂਢ ਲੱਗਿਆ ਪਿਆ ਨਾਲੀ, ਜ਼ੁਕਾਮ ਬਹੁਤ ਜ਼ਿਆਦਾ ਲੱਗਿਆ ਪਿਆ, ਬੁਰਾ ਹਾਲ ਹੈ। ਤੇ ਹੁਣ ਥੱਲੇ ਚੱਲਦੇ ਆ ਤੇ ਅੱਜ ਸ਼ਾਇਦ ਕਰਨੀ ਆਪਾਂ ਕਬੂਤਰਾਂ ਦੀ Deworming, ਪੱਕਾ ਹੀ ਕਰਨੀ ਆ ਸ਼ਾਇਦ। ਕੀ ਕੱਲ੍ਹ ਕਰਨੀ ਸੀ, ਕੱਲ੍ਹ ਕਬੂਤਰ ਆਪਣੇ ਕਬੂਤਰੀਆਂ ਦਾ ਉਹ ਕੀ ਕਹਿੰਦੇ ਆ, ਵਿਹਲੀਆਂ ਨਹੀਂ ਹੋਈਆਂ ਸੀਗੀਆਂ। ਤੇ ਅੱਜ ਸੌ ਪਰਸੈਂਟ ਦਾਣੇ ਪਾ ਕੇ ਮਨ ਰਾਤ ਚੱਕ ਦੇਣਗੇ ਪਹਿਲਾਂ ਹੀ ਟਾਈਮ ਨਾਲ ਕੱਲ੍ਹ, ਤੇ ਚੱਕ ਤੇ ਹੋਏ ਤਾਂ ਨਾ। ਤੇ ਚਲੋ ਚੱਲਦੇ ਹਾਂ ਥੱਲੇ, ਰੋਟੀ ਪਾਣੀ ਖਾਂਦੇ ਹਾਂ, ਚੱਲਦੇ ਹਾਂ ਮਨਪ੍ਰੀਤ ਕੋਲੇ ਤੇ ਵੇਹਣੇ ਚੱਲ ਕੇ ਕਬੂਤਰ ਕਬਾਤਰੀਆਂ ਵਿਹਲੀਆਂ ਹੈ ਕਿ ਨਹੀਂ, ਤੇ ਕਰਕੇ Deworming ਉਹਨਾਂ ਦੀ। ਤੇ ਚਲੋ ਫਿਰ, ਚਲੋ ਜੀ, ਚਲੋ ਚੱਲੀਏ ਜੀ। ਅੱਜ ਕਬੂਤਰੀਆਂ ਵਿਹਲੀਆਂ ਕੱਲ੍ਹ ਨਾਲੋਂ।
ਹਾਂਜੀ ਹਾਂਜੀ, ਜਮਾ ਕੀਤੇ ਹੀ ਰਾਤ, ਮੈਂ ਰਾਤ ਦਾ ਲੱਗਿਆ ਪਰ ਵਿਹਲਾ ਕਰਨੇ ਇਹਨਾਂ ਨੂੰ।
ਕਾਹ ਕਰਾਹੇ ਕਰੂਹੇ ਨਾ ਖਿੱਚੀਆਂ ਅੰਦਰੋਂ?
ਨਾ ਜੀ, ਆਪਾਂ ਉਹ ਆਈ ਸੀ, ਪੁਲੀ ਪਾਈ ਸੀ।
ਪੁਲੀ ਪਾ ਕੱਢੀਆਂ ਬਾਹਰ।
ਉਹਨੂੰ ਜਵਾਕ ਤੇ ਹੱਸੀ ਜਾਂਦੀ, ਆਪਣਾ ਪਤੰਗ ਲੁੱਟ ਕੇ ਨਾ ਰੋਜ਼ ਚੜਾਉਂਦਾ ਉਹ, ਸੱਚੀ ਰੋਜ਼ ਵਿਖਾਉਂਦਾ ਉਹ ਰੋਜ਼।
ਇਹਦਾ ਦਿਖਾਉਂਦਾ ਨਾ ਓਏ।
ਇੱਥੇ ਹੀ ਚੜਾਇਆ ਉਹ ਯਾਰ, ਇੱਕ ਪਾਸੇ ਨੂੰ ਜਾਂਦਾ ਸੀਗਾ, ਉਹਦੇ ਕੋਠੇ ਤੇ ਡਿੱਗ ਪਿਆ ਤੇ ਪਤਾ ਨਹੀਂ ਕਿੱਥੋਂ ਨਿਕਲਿਆ ਐਂ ਕਰਕੇ ਐਂ ਵੇ ਉਕਰਿਆ ਵੱਢ ਕੇ ਡੋਰ ਮਾੜਾ ਐਂ ਝਾਕਾ ਸਾਡੇ ਐਂ ਵੀ ਆ ਐਂ ਵੀ ਵੇਖੀ ਜਾਂਦਾ ਮੈਨੂੰ, ਭੱਜ ਗਿਆ ਥੱਲੇ ਤੇ ਉਹ ਦਿਨ ਜਿਹੜਾ ਤੂੰ ਅਗਲੇ ਦਿਨ ਚੜਾਇਆ ਭੈਣ ਨੇ।
ਹਾਂ ਹੂੰ ਭੱਜ ਗਏ ਨਾਲ ਲੱਗੋਗੇ ਆ ਡਾਊਂਟਰ ਪਲੱਸ ਆ ਬਈ।
ਹਾਂ, ਇਹ ਡਾਊਂਟਰ ਪਲੱਸ ਜੀ,
ਠੀਕ ਹੈ, ਹੱਡੀ ਵਾਲੀ ਗੱਲ।
ਡਾਊਂਟਰ ਪਲੱਸ। ਇਹ ਹੱਡੀ ਅੱਧੀ ਤਾਂ ਲਾਤੀ ਕਬੂਤਰਾਂ ਨੂੰ ਤੇ ਅੱਧੀ ਹੱਡੀ ਆਪਣੇ ਕੋਲੇ ਹੈਗੀ।
ਹਾਂ, ਠੀਕ ਹੈ।
ਇਹਦੇ ਚੋਂ ਵੀ ਕਬੂਤਰਾਂ ਆਪਣੇ ਕੋਲੇ ਤੇਈ ਚੌਵੀ ਕਬੂਤਰਾਂ ਹੀ ਸਿਰਫ, ਇਹਦੇ ਚੋਂ ਵੀ ਥੋੜੀ ਰੱਖਾਂਗੇ।
ਹਾਂ,
ਐ ਹਾਂ, ਮਾਮੂਲੀ, ਹਾਂ ਮਾਮੂਲੀ ਜਿੰਨੀ ਕੁ ਰੱਖਾਂਗੇ, ਇੰਨੀ ਕੁ ਹਾਂ ਇੱਕ ਕਰਾਂਗੇ।
ਸਾਰੀ ਨਹੀਂ ਪਾਉਂਦੇ, ਰਸਮ ਜੀ ਕਰਾਂਗੇ ਵੀ ਰਸਮ ਜੀ ਹੋ ਗਈ ਇੱਕ ਹਿਸਾਬ ਦੀ। ਤੇ ਇਧਰ ਖੰਡ ਵੀ ਲਿਆਂਦੀ ਪਈ ਜੀ।
ਜਮਾਂ ਲਿਆਂਦੀ ਪਈ ਹੈ ਜੀ, ਬਸ ਓਨੀ ਲਿਆਂਦੀ ਆ ਵੀ ਸਾਰੀ ਪੂਰੀ ਆ ਬਸ।
ਖੰਡ ਸਾਰੀ ਖੋਰਨੀ ਹੈ ਕਿ ਕਿੰਨੀ ਕਿ ਲਈ ਬੈਠਾ? ਬੜਾ ਸ਼ੂਗਰ ਜਿਹਾ ਨਹੀਂ ਕਰਨਾ ਪਾਉਣਾ ਉਹਨੂੰ।
ਨਹੀਂ ਨਹੀਂ ਨਹੀਂ, ਉਹ ਡਿੱਗ ਪਈ, ਡਿੱਗ ਪਈ, ਉਹ ਸੱਟ ਵੱਜ ਗਈ।
ਉਹ ਪੁਆਇੰਟ ਡਿੱਗ ਪਏ, ਮਾਰ ਗਏ ਸੀਗੇ।
ਇੰਨੀ ਤਾਂ ਬਹੁਤ ਆ ਨਾ,
ਬਹੁਤ ਹੈ, ਜ਼ਿਆਦਾ ਹੀ ਲੱਗਦੀ ਮੈਨੂੰ ਵਿੱਚ ਵੇਖਣੀ ਤਾਂ ਉਹ ਨਾ ਖੰਡ ਜੀ ਬਾਹਲੀ ਹੋ ਜੂਗੀ।
ਵਾਧੂ ਇੰਨੀ ਤਾਂ ਨਾ ਜ਼ਿਆਦੀ ਹੈ, ਇੰਨੀ ਬਹੁਤ ਹੈ। ਖਾਣਾ ਲੱਗੇ ਥੋੜੀ ਥੋੜੀ ਐਂ ਕਰਕੇ ਫਿਰ ਜੀ ਖਵਾਜ ਫਿਰ ਐਂ ਕਰਕੇ। ਹਾਂ
ਚਾਹੇ ਚੱਕੀ ਤੁਰੀ ਜਾਵੇ।
ਨਾ
ਖੁਰ ਗਿਆ। ਫਿਰ ਪਾਣੀ ਕਿੰਨਾ ਪਾਉਣਾ ਆਪਾਂ? ਪੱਚੀ ਐਮ ਐਲ ਦੇ ਹਿਸਾਬ ਨਾਲ
ਵੀਹ ਕਬੂਤਰ, ਵੀਹ ਐਮ ਐਲ ਇੱਕ ਕਬੂਤਰ ਦਾ,
ਇੱਕ ਇੱਕ ਕਬੂਤਰ ਦਾ ਵੀਹ ਐਮ ਐਲ।
ਇੱਕ ਦਾ ਵੀਹ ਐਮ ਐਲ,
ਹਾਂ,
ਇੱਕ ਡਾਊਂਟਰ ਪਲੱਸ ਸੱਠ ਕਬੂਤਰਾਂ ਨੂੰ।
ਸੱਠ ਨੂੰ ਬਾਬਰ ਖੋਰ ਦੇਣਾ।
ਹੂੰ ਸਹੀ ਹੈ, ਬਣਾ ਕੇ ਉਹਨੇ ਵਿਧੀ ਫਿਰ ਲਾ ਕੇ ਵਿਖਾਉਣੇ ਹੁਣ।
ਹਾਂ ਹਾਂ, ਬਣਾਉਣੇ ਹੀ ਬਣਾਉਣੇ ਆ।
ਲਓ ਜੀ, ਤੇ ਕਰ ਲਈ ਗੋਲੀ, ਮਤਲਬ ਵੀ ਟੋਟਾ ਕਰਦਾ ਹਿਸਾਬ ਜਿਹਦਾ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀਗਾ, ਕਹਿਣ ਦਾ ਭਾਵ ਠੀਕ ਹੈ ਕਿ ਨਹੀਂ। ਇੰਨੀ ਕੁ ਤਾਂ ਹੋ ਗਈ, ਠੀਕ ਹੈ ਜੀ। ਪਾਤੀ ਸਿਰ ਤੇ ਕਿਤੇ ਥੱਲੇ ਨਾ ਮਾਰਾ ਚਲਾ ਕੇ।
ਤੇ ਆਪੇ ਖੁਰ ਜਾਂਦੀ ਕਿ ਖੋਰ ਨਹੀਂ ਪੈਂਦੀ ਇਹਦੀ?
ਇਹ ਖੋਰਾਂਗੇ ਜੀ, ਇਹਨੂੰ ਜੱਜ ਕੇ ਖੋਰਾਂਗੇ, ਠੀਕ ਹੈ। ਉਹ ਤਾਂ ਖੁਰਦੀ ਆ, ਪਾਣੀ ਪਾਏ ਤਾਂ ਦੇਖੋ ਨਾ ਦੇ ਖੁਰਨ ਲੱਗ ਜੂ, ਉਹ ਦੇਖੋ ਲੱਗ ਗਈ ਖੁਰਨ, ਪਰ ਇਹ ਐਂ ਬਾਹਰ ਟਾਈਮ ਲੱਗ ਜੂ ਖੁਰਦੀ ਨੂੰ, ਆਪਾਂ ਆਪਦੇ ਹਿਸਾਬ ਤੇ ਖੋਰਾਂਗੇ, ਠੀਕ ਹੈ। ਤੇ ਥੋੜੀ ਰੱਖ ਲਈ ਬਾਬਿਓ, ਕਿਉਂਕਿ ਕਬੂਤਰੀਆਂ ਸਿਰਫ ਤੇਈ ਕਬੂਤਰੀਆਂ ਹੀ ਇਹਨਾਂ ਦੇ ਲਾਉਣੀਆਂ, ਤਾਂ ਕਰਕੇ ਇੰਨੀ ਕੁ ਰੱਖ ਲਈ ਆਪਾਂ।
ਇੰਨੀ ਕੁ ਰੱਖ ਲਈ, ਠੀਕ ਹੈ ਜੀ। ਇਹ ਜਿਹੜੇ ਸੱਤ ਕਬੂਤਰ ਪੱਟੇ ਆ, ਇਹ ਉਹਨਾਂ ਦੇ ਲਾਵਾਂਗੇ ਆਪਾਂ ਪਹਿਲਾਂ। ਤੇ ਇਧਰ ਇਹਨੂੰ ਘੋਲ ਲਗੇ, ਇਧਰ ਦਮਣੀ ਘੋਲੀ ਜਾਂਦਾ ਖੰਡ ਦੇਖੋ ਖੋਰੀ ਗਈ ਬਫਰ ਬਣਾਉਣੇ ਆ, ਪਾਣੀ ਲਾਉਣੇ ਆ।
ਖੰਡ ਖੁਰ ਗਈ ਜੀ। ਹੂੰ
ਹਾਂਜੀ, ਦਵਾਈ ਰੈਡੀ ਆ ਆਪਣੀ।
ਰੈਡੀ ਜੀ।
ਹਾਂਜੀ, ਮਾਰੋ ਵਿੱਚ ਜੀ ਮੁੱਦੀ ਕਰਕੇ ਕੋਲੀ ਇੱਕ ਵਾਰੀ ਹੋਰ ਜੀ, ਇੱਕ ਕੋਲੀ ਇੱਕ ਮਾਰ ਕੇ ਪ੍ਰੈਸ਼ਰ ਜੀ। ਹਾਂਜੀ, ਇੱਕ ਦਾ ਜੀ ਮਿਣ ਮਿਣ ਕੇ ਮਾਰਨਾ ਹੀ ਕੰਮ ਆਪਾਂ, ਸਾਰਾ ਕੰਮ ਮਿਹਨਤੀ ਚ ਹੋਊਗਾ।
ਹਾਂਜੀ, ਮਿਣ ਮਿਣ ਕੇ ਜੀ, ਮਿਹਨਤੀ ਦਾਇਰੇ ਦੇ ਅੰਦਰ ਰਹਿ ਕਰਾਂਗੇ ਆਪਾਂ।
ਇਹ ਲਗਭਗ ਪੰਜ ਉਹਦੇ ਚ ਪਾਈਆਂ ਸੀ, ਇੱਕ ਮੈਂ ਉਹਦੇ ਚ ਪਾਲੀ ਸੀਗੀ, ਛੇ ਹੋ ਗਈਆਂ ਹੈ।
ਛੇ ਹੋ ਗਈਆਂ,
ਸੱਤਵੀਂ ਸਿਰਿੰਜ ਭਰੀ ਜਾਂਦਾ, ਠੀਕ ਹੈ ਜੀ।
ਸੱਤ ਮੀਆਂ ਭਰੀ ਜਾਂਦੇ ਜੀ।
ਸੱਤ ਤੇ ਪਾਉਣੀਆਂ ਇਹਦੇ ਚ ਅਸੀਂ ਚੌਵੀ ਬਈ, ਠੀਕ ਹੈ। ਤੇ ਚੌਵੀ ਸਰਿੰਜਾਂ ਪਾ ਲਈਆਂ, ਫਿਰ ਦਿਖਾਉਣੇ।
ਮਲੱਪ ਨਿਕਲੇ ਬਹੁਤ ਜ਼ਿਆਦੇ ਨਾ।
ਉਹ ਮਲਾਪ ਜੀ ਬੱਠਲ ਭਰਤਾ ਜੀ ਮਲੱਪਾਂ ਦਾ ਕੱਢ ਕੱਢ ਕੇ ਆਪਾਂ। ਹਾਂਜੀ, ਜੋ ਆਪਣੀ ਥੋੜੀ ਡਿਲੀਵਰੀ ਹੌਲੀ ਕਰਿਆ ਕਰੋ, ਇਹ ਬਾਹਲਾ ਫਾਸਟ ਕਰਦਾ ਵੀ ਹੈ ਨਾ, ਇਹ ਵੇਚਦੀ ਨਿਕਲ ਨੂੰ ਕਰਦਾ। ਉਹ ਗੱਲ ਦੇ ਪੁੱਛਣਾ ਕੀ ਹੋ ਗਈ ਬਈ, ਸਾਰਾ ਆਰ ਕੀਤਾ।
ਆ ਦਵਾਈਆਂ ਦਵਾਈਆਂ
ਸੱਠ, ਇੱਕ ਮਿੰਟ ਚੋਬਰ ਜੀ, ਇੱਕ ਮਿੰਟ ਰੁਕ ਜਾਈ। ਸੱਠ ਉਹ ਸੱਠ ਰੁਪਈਆਂ ਦੀ, ਮੈਂ ਸੱਠ ਜਾਣਿਆਂ ਦੀ ਆਖਿਆ ਨਾ, ਸੱਠ ਰੁਪਈਆਂ ਦੀ ਬਈ ਕੋਲੀ ਗੋਲੀ ਅੱਧੀ, ਇੱਕ ਸੌ ਵੀਹ ਦੀ ਇੱਕ ਅੱਧੀ ਸੱਠਾਂ ਦੀ ਹੋ ਗਈ।
ਇੱਧਰ ਆ। ਹਾਂ ਹੂੰ ਹਾਂ,
ਚਲ ਪੰਜਾਹ ਹੀ ਰੱਖ ਲਓ, ਇੱਕ ਦਸ, ਮੈਂ ਦਸ ਰੁਪਏ ਦਾ ਵੱਢ ਕੇ ਪਾਸੇ ਰੱਖਤੇ ਪਾ।
ਤਾਂ ਦਵਾਈ ਖੋਰ ਲਈ ਆਪਾਂ,
ਚੱਲ ਕੁੱਲ ਮਿਲਾ ਕੇ ਦਵਾਈ ਖੋਰੀ ਰੁਪਈਆਂ ਦਾ ਕੋਈ ਨਹੀਂ, ਖੇਚਲ ਹੋਈ, ਖੰਡ ਪਾਈ, ਐਡਾ ਆਰ ਕੀਤਾ, ਕਬੂਤਰੀਆਂ ਫੜ ਕੇ ਜਾਲਾਂ ਚ ਪਾਈਆਂ, ਪਰ ਬਈ ਕਬੂਤਰੀਆਂ ਅੱਜ ਵੀ ਨਹੀਂ ਵਿਹਲੀਆਂ ਯਾਰ ਹੈ।
ਕਰਤਾ ਕੰਮ ਅੱਜ ਵੀ ਖੱਦਾ ਵਾ।
ਅੱਜ ਵੀ ਬਸ ਆਟੇ ਗੁੰਨੇ ਰਹਿ ਗਏ ਤੇ ਬਸ ਬਸ ਠੀਕ ਹੈ, ਸਮਝਿਆ ਕਰੋ।
ਹਾਂ
ਵਿਨਰ ਵੀ ਆ ਗਿਆ
ਤੇ ਵਿਨਰ ਤਾਂ ਆ ਗਿਆ, ਵਿਨਰ ਇਹਦੀ ਵੀਡੀਓ ਚ ਆਪਾਂ ਨਹੀਂ ਦਿਖਾਇਆ ਮੈਨੂੰ ਲੱਗਦਾ।
ਹਾਂ, ਨਹੀਂ ਨਾ
ਪ੍ਰੇਮ ਦਾ ਫੋਨ ਆਈ ਜਾਂਦਾ ਮੈਨੂੰ, ਮੈਂ ਗੱਲ ਕਰਾਂ, ਤੂੰ ਮਾੜਾ ਕਬੂਤਰਾਂ ਕਬੂਤਰਾਂ ਛੱਡ ਦੂੰਗਾ, ਵਿਖਾ ਦਿਓ।
ਮੈਂ ਕਬੂਤਰੀ ਛੱਡ ਦੇ ਅੰਦਰ ਬਈ, ਦਵਾਈ ਲਾਵਾਂ ਕੱਲ ਨੂੰ। ਅੱਜ ਹੈ ਨਹੀਂ ਕਬੂਤਰੀਆਂ ਵਿਹਲੀਆਂ ਆਪਣੀਆਂ। ਤੇ ਲੈ ਚੋਬਰਾ ਨੇੜੇ ਕਰਕੇ ਛੱਡ ਦੇ ਕਰਾਂ, ਖੋਲ ਦੇ ਬਾਰੀਆਂ ਦੀਆਂ, ਬਾਹਰ ਕੱਢ ਦੇ ਹਾਰੀਆਂ।
ਹਾਂਜੀ, ਘਰੇ ਹੀ ਹੈ।
ਸਾਰੀਆਂ ਗੇੜੇ ਲੋਟ ਆ ਨਾ।
ਕਿਹੜਾ?
ਹਾਂ, ਨੇੜੇ ਕਰ ਲਾ, ਉਹ ਨੇੜੇ ਕਰ ਲਾ, ਭਾਵੇਂ ਇੱਥੋਂ ਨੂੰ ਛੱਡ ਛੁੱਟ ਨਹੀਂ ਕਿਤੇ ਕਮਲਿਆ।
ਇੱਕ ਮਿੰਟ,
ਉਹ ਨੇੜੇ ਹੀ ਕਰੂੰ।
ਹੂੰ ਹੋ ਗਈ Deworming ਮਿਲਣੇ ਤਾਂ
ਠੀਕ ਹੈ। ਨਹੀਂ ਬਾਕੀ ਦੂਜੇ ਮੁੰਡੇ ਕੋਲੇ ਆਓ ਤਾਂ ਉਹ ਮੰਨ ਕੇ ਰੱਖਾਂ ਕਿਹੜੀਆਂ ਉਹਦੀਆਂ
ਕੱਲ ਨੂੰ ਕਰਾਂਗੇ ਹੁੰਦਾ। ਛੋੜ ਦਿਓ ਜੀ, ਛੋੜ ਦਿਓ ਅੰਦਰ, ਛੋੜ ਦਿਓ,
ਕਿਹੜਾ ਛੱਡ ਦੇ, ਕਿਹੜੇ ਕਿਹੜਾ ਰੱਖਾਂ ਦਾ ਉਹ ਦੇਖ ਕੇ ਤਾਂ ਮੇਰੇ ਕੋਲੇ ਨਹੀਂ
ਛੱਡ ਦੇ, ਛੱਡ ਦੇ, ਛੱਡ ਦੇ। ਚੱਕੋ, ਇਹ ਕਰੇਗਾ ਪਿੰਜਰਾ।
ਜਾ ਆ ਫੜੀ ਰੱਖੀ ਉਧਰ
ਲੈ ਬਈ, ਤੜਕੇ ਮੈਨੂੰ ਦਸ ਵਜੇ ਫੋਨ ਲਾਤਾ ਇਹਨੇ, ਕਹਿੰਦਾ ਆਇਆ ਵਾ ਦਵਾਈ ਲਾਉਣ ਛੇਤੀ ਆ। ਆਇਆ ਤੇ ਦਵਾਈ ਦਵਾਈ ਖੋਰ ਕੇ ਉਦੋਂ ਬਾਅਦ ਚ ਕੇ ਵੇਖ ਚੈੱਕ ਤਾਂ ਕਰੀ, ਕੱਢ ਕੇ ਕਹਿੰਦਾ, ਤੇ ਕੱਢ ਕੇ ਵੇਖ ਦਿਆ ਨਿਬੜਿਆ ਵਿੱਚੋਂ।
ਆ ਨਹੀਂ ਬੜਾ।
ਹਾਂ ਮੱਲਾ ਵੇਖ ਲੋ ਲੈ।
ਹੈਲੋ,
ਚੱਲ ਇਹ ਵੀ ਛੱਡ ਦੇ ਬਈ, ਓਕੇ ਛੱਡ ਦਿਓ, ਫੇਰ ਵੇਖਾਂਗੇ ਜੀ। ਗਈਆਂ
ਕੋਈ ਨਹੀਂ, ਬਸ ਹੁਣ ਮਨ ਜਿਆਦਾ ਭੈੜਾ ਪੈ ਗਿਆ। ਕੀ ਲੈ ਕੇ ਰੱਸਾ ਫਿਰ ਆਪਾਂ ਹੁਣ ਚਿੱਤ ਜਾ ਕਾਲੇ ਪਈ ਜਾਂਦਾ, ਜਿਵੇਂ ਨਾ ਕਹਿੰਦਾ ਸੀਗਾ
ਬੱਚਿਆਂ ਦਾ ਮੈਂ ਡਿੱਗ ਰਸ ਆ ਰਸ ਰੱਸੇ ਦਾ ਕੀ ਲੋੜ ਆ, ਬਿੰਦਰ ਕੋਲ ਚੱਲ ਵੜ।
ਬਿੰਦਰ ਕੋਲ। ਚਲੋ ਨਹੀਂ, ਮੇਰੀ ਗੱਲ ਸੁਣੋ, ਮੇਰੀ ਹਜੇ ਵੀ ਉਮੀਦ ਹੈਗੀ ਹੈ, ਹਜੇ ਵੀ ਜਿਹੜੇ ਆਪਾਂ ਐ ਕਰਦੇ ਆ, ਆਪਾਂ ਐਂਟਰੀ ਫੜਾਉਣ ਚੱਲਦੇ ਆ ਆਪਣੀਆਂ ਆਪਣੀ ਬਈ ਅੱਠ ਬਾਜ਼ੀਆਂ ਕਰਾਂਗਾ ਤੇ ਉਹਨੇ ਕਲੱਬ ਦੀਆਂ, ਤੇ ਉਹ ਕਹਿੰਦੇ ਐਂਟਰੀ ਫੜਾ ਕੇ ਜਾਓ।
ਹਾਂ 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 ਹੂੰ ਹੂੰ ਹਾਂ
ਆਪਾਂ ਐਂਟਰੀ ਫੜਾਉਣ ਚੱਲਦੇ ਆਂ, ਕੋਈ ਨਾ ਕੋਈ ਕੰਟੈਂਟ ਤਾਂ ਬਣਾਉਣੇ ਆ, ਟੈਨਸ਼ਨ ਨਾ ਲਓ।
ਹਾਂ,
ਬਾਕੀ ਗੋਲੀ ਘੋਲੀ ਪਈ ਐ, ਬਾਰਾਂ ਇਕੱਤੀ ਹੋ ਗਏ, ਦੋ ਵਜੇ ਤੱਕ ਹਜੇ ਵੀ ਡੀਕਾਂਗੇ, ਦੋ ਵਜੇ ਤੱਕ ਡੀਕਾਂਗੇ ਡੀਕਾਂਗੇ ਦੋ ਵਜੇ ਤੱਕ ਹਜੇ ਵੀ ਬਣੇ ਰਹੋ, ਚਾਂਸ ਹੈਗਾ, ਗੋਲੀ ਲੱਗ ਸਕ ਲੱਗ ਟੀਕਾ ਲੱਗ ਸਕਦਾ, ਗਲਤ ਹੋਇਆ ਸੀਗਾ।
ਅੰਦਰ ਹਾਈ ਡਿੱਕਾਂਗੇ ਇਹਨਾਂ ਨੂੰ ਜੀ, ਬਣੇ ਰਹੋ
ਹਾਂਜੀ, ਕਰਦੇ ਆਂ।
ਜੀ। ਬਾਬਿਓ ਕਹਿੰਦੇ ਕਿੱਥੇ ਆ ਗਏ? ਲਓ ਜੀ, ਆ ਗਏ ਸਿੱਧਾ ਖੇਤ।
ਖੇਤ ਤਾਂ ਆਏ ਆ ਹੁਣੇ ਹੀ ਤੇ ਮਨਪ੍ਰੀਤ ਕੋਲੋਂ ਆਏ ਆ ਵਾਹਵਾ ਚਿਰ ਦੇ ਹਨਾ, ਖਾਸਾ ਹੀ ਟਾਈਮ ਹੋ ਗਿਆ ਵੀ ਉਹਦੇ ਕੋਲੋਂ ਆਏ ਨੂੰ ਤਾਂ ਹੋ ਗਿਆ ਮੈਨੂੰ ਲੱਗਦਾ ਵੀ ਚਾਰ ਵੱਜ ਗਏ ਕੁੱਲ ਮਿਲਾ ਕੇ, ਚਾਰ ਸਾਢੇ ਚਾਰ ਹੋ ਗਏ ਯਾਰ। ਤੇ ਮੈਂ ਉਹਦੇ ਕੋਲੋਂ ਆਇਆ ਡੇਢ ਦੋ ਵਜੇ ਦਾ। ਤੇ ਤੁਸੀਂ ਵੇਖ ਲਓ ਹਿਸਾਬ ਕਿਤਾਬ, ਪਹਿਲਾਂ ਘਰੇ ਪਿਆ ਰਿਹਾ ਇੱਕ ਤਾਂ ਜ਼ੁਕਾਮ ਨੇ ਭਰਾਵਾ ਬੁਰਾ ਹਾਲ ਕਰਿਆ ਵਾ, ਜਮਾਂ ਬੰਦ ਕਰਿਆ ਪਿਆ, ਬੰਦ ਜਮਾਂ ਬੰਦ ਕਰਿਆ ਪਿਆ ਸਰੀਰ। ਨਾ ਤਾਂ ਗੱਲ ਔੜਦੀ, ਨਾ ਲੈਣਾ ਨਾ ਦੇਣਾ, ਨਾ ਆਵਾਜ਼ ਨਿਕਲਦੀ, ਨਾ ਕੋਈ ਗੱਲ ਨਾ ਬਾਤ, ਨਾ ਬਲੌਗ ਬਣਾਉਣ ਨੂੰ ਜੀ ਕਰਦਾ, ਨਾ ਕਿਤੇ ਜਾਣ ਨੂੰ ਜੀ ਕਰਦਾ। ਬਸ ਸਾਹ ਵੀ ਪੂਰਾ ਨਹੀਂ ਆਉਂਦਾ, ਹੋਰ ਤਾਂ ਹੋਰ ਤਾਂ ਹੋਰ ਗੱਲਾਂ, ਸਾਹ ਵੀ ਅੱਧਾ ਆਉਂਦਾ ਵੀ ਇਹਦਾ। ਚਲੋ ਬਾਬਾ, ਅੱਜ ਦੇ ਬਲੌਗ 'ਚ ਮੈਨੂੰ ਲੱਗ ਗਿਆ ਪਤਾ ਵੀ ਵੀ ਇਹੀ ਸੀਗਾ ਤੇ ਇਹੀ ਰਹੂਗਾ ਸੌ ਪਰਸੈਂਟ ਤਾਂ। ਤੇ ਬਾਕੀ ਐ ਨਹੀਂ ਪਤਾ ਹੱਥ ਨੂੰ ਮੂਡ ਚੇਂਜ ਹੋ ਜੇ, ਕੁਛ ਨਾ ਕੁਛ ਬਣ ਜੇ ਬਣ ਜੇ, ਤੇ ਨਹੀਂ ਮੈਨੂੰ ਤਾਂ ਇਹੀ ਲੱਗ ਰਿਹਾ ਕੁੱਲ ਮਿਲਾ ਕੇ। ਤੇ ਚਲੋ ਕਿਹੜਾ ਗੇੜਾ ਸ਼ੇੜਾ ਮਾਰ ਲਈਏ ਕਣਕ ਉੱਤੋਂ ਦੀ, ਤੇ ਬਾਕੀ ਗੱਲਾਂ ਬਾਅਦ ਚ ਕਰਦੇ ਨਾ ਯਾਰ। ਤੇ ਇਧਰ ਆਪਾਂ ਵੱਡੀਆਂ ਕਬੂਤਰ ਰੱਖਦੇ ਦਾਣੇ, ਤੇ ਜਿਹੜੀ ਅੱਜ ਆਪਣੀ Deworming ਰਹੇਗੀ ਦਾਣੇ ਵਿਹਲੇ ਨਾ ਹੋਣ ਦੇ ਕਾਰਨ ਨਾ, ਤੇ ਤਾਂ ਪਹਿਲਾਂ ਧਰ ਰਹੇ ਹੈਗੇ ਵੀ ਕੱਲ ਨੂੰ ਟਾਈਮ ਨਾਲ ਵਿਹਲੇ ਹੋ ਜਾਣ ਤੇ ਟਾਈਮ ਨਾਲ ਕੱਲ ਨੂੰ ਦਵਾਈ ਲੱਗ ਜਾਣਾ। ਲਓ ਜੀ, ਓਕੇ ਰਿਪੋਰਟ ਹੋ ਗਈ ਹੈਗੀ। ਲਓ ਜੀ, ਤੇ ਆਪਾਂ ਕੱਲੇ ਕਬੂਤਰੀ ਨੂੰ ਪਾਤੇ ਸੀ ਦਾਣੇ, ਪਾ ਕੇ ਆ ਕੇ ਘਰ ਨੂੰ ਆਪਾਂ, ਠੀਕ ਆ ਹੁਣ। ਤੇ ਬਾਕੀ ਮਨ ਤੇ ਹੁਣ ਦਾਣਾ ਪਾਣੀ ਪਾਈ ਜਾਂਦੇ, ਮੈਂ ਆ ਗਿਆ। ਸਰੀਰ ਚ ਡਾਊਨ ਆਪਣਾ ਦਾ ਜ਼ੁਕਾਮ ਦਾ ਲੱਗਿਆ ਪਿਆ, ਤੇ ਚੱਲ ਕੇ ਪਾਈਏ, ਤੜਕੇ ਵੇਖਾਂਗੇ, ਤੜਕੇ ਵੇਖਾਂਗੇ ਬਾਬਾ, ਠੀਕ ਆ ਹੁਣ। ਤੇ ਤੜਕੇ Deworming ਕਰਾਂਗੇ ਵੱਡੇ ਵੱਡੀਆਂ ਕਬੂਤਰੀਆਂ ਦੀ, ਵੱਡੀਆਂ ਦੀ। ਤੇ ਬਾਕੀ ਗੱਲਾਂ ਕਰਦੇ ਆਂ ਬਾਅਦ 'ਚ, ਠੀਕ ਹੈ। ਤੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ 'ਚ ਅੱਜ ਥੋੜੀ ਛੋਟੀ ਤੇ ਬਣੀ ਅੱਜ, ਜਿੰਨੀ ਕੁ ਬਣੀ ਆ ਟਾਈਮ ਪਾਸ ਕਰ ਲਿਓ ਨਾ। ਤੇ ਚਲੋ ਚੱਲੀਏ, ਰੋਟੀ ਪਾਣੀ ਖਾਈਏ ਚੱਲ ਕੇ, ਤੇ ਤੜਕੇ ਵੇਲੇ ਰੱਬ ਰਾਖਾ।